ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਇਸ ਵੀਡੀਓ ਨੂੰ ਲੈ ਕੇ ਤੁਹਾਡੇ ਕੋਲ ਕੋਈ ਵਿਚਾਰ ਹੋਣ ਤਾਂ ਕਿਰਪਾ ਕਰਕੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ, ਅਸੀਂ ਬੇਸਬਰੀ ਨਾਲ ਇੰਤਜ਼ਾਰ ਕਰਾਂਗੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ, ਜਦੋਂ ਗੁਰੂ ਨਾਨਕ ਦੇਵ ਜੀ Noor Shah ਨੂੰ ਮਿਲੇ ਤਾਂ ਉਸ ਨੂੰ ਕੀ ਉਪਦੇਸ਼ ਦਿੱਤਾ, ਜਗਨਨਾਥਪੁਰੀ ਦੇ ਪੰਡਤਾਂ ਨਾਲ ਕੀ ਗੱਲਬਾਤ ਕੀਤੀ ਅਤੇ ਜਦ kalyug ਇਨਸਾਨੀ ਰੂਪ ਵਿੱਚ ਗੁਰੂ ਨਾਨਕ ਦੇਵ ਜੀ ਕੋਲ ਆਇਆ ਤਾਂ ਉਹਨਾਂ ਵਿਚਾਲੇ ਕੀ ਗੱਲਬਾਤ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਗੁਰੂ ਨਾਨਕ ਦੇਵ ਜੀ ਨੇ ਜਦੋਂ ਪੰਡਤਾਂ ਨੂੰ ਪਿਤਰਗਤੀ ਵਾਸਤੇ ਕੀ ਦੱਸਿਆ ਅਤੇ ਬੁੱਧ ਗਿਆ, ਡਾਕਾ, ਬੰਗਾਲਾ, ਕਾਮਰੂਪ ਦੇਸ, ਜਗਨਨਾਥਪੁਰੀ, kalyug ਨਾਲ ਵਾਰਤਾਲਾਪ ਬਾਰੇ ਦੱਸਾਂਗੇ। ਗਿਆ ਪਿਤਰਗਤੀ। ਪਟਨੇ ਤੋਂ ਚੱਲ ਕੇ ਗੁਰੂ ਜੀ ਗਿਆ ਪਹੁੰਚੇ। ਇਹ ਸ਼ਹਿਰ ਗਿਆਸੁਰ ਦੈਂਤ ਦਾ ਵਸਾਇਆ ਹੋਇਆ ਹੈ, ਜਿਸ ਦੇ ਨਾਮ ਉੱਤੇ ਹੀ ਇਸ ਦਾ ਨਾਮ ਗਿਆ ਪ੍ਰਸਿੱਧ ਹੈ। ਹਿੰਦੂਆਂ ਦੇ ਨਿਸ਼ਚੇ ਅਨੁਸਾਰ ਇੱਥੇ ਪ੍ਰਾਣੀਆਂ ਦੇ ਪਿੰਡ ਪਰਾਉਣ ਦਾ ਨਾਲ ਉਹਨਾਂ ਦੀ ਗਤੀ ਹੋ ਜਾਂਦੀ ਹੈ। ਜਦ ਗੁਰੂ ਜੀ ਉੱਥੇ ਪੁੱਜੇ ਤਾਂ ਪਾਂਡਿਆਂ ਨੇ ਕਿਹਾ, ਤੁਸੀਂ ਵੀ ਆਪਣੇ ਪਿੱਤਰਾਂ ਦੀ ਗਤੀ ਵਾਸਤੇ ਪਿੰਡ ਪਰਾਓ। ਤਦ ਗੁਰੂ ਜੀ ਨੇ ਇਸ ਪ੍ਰਥਾਏ ਇਹ ਸ਼ਬਦ ਉਚਾਰਨ ਕੀਤਾ। ਆਸਾ ਮਹੱਲਾ ਪਹਿਲਾ, ਪੰਨਾ ਤਿੰਨ ਸੌ ਅਠਵੰਜਾ। ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨੀ ਚਾਨਣੀ ਉਹ ਸੋਖਿਆ, ਚੁੱਕਾ ਜਮ ਸਿਉ ਮੈਂ ਮੇਲ। ਪਿੰਡ ਪਤਲੀ ਮੇਰੀ ਕੇਸਿਓ, ਕਿਰਿਆ ਸੱਚ ਨਾਮ ਕਰਤਾਰ, ਐਥੇ ਉੱਥੇ ਆਗੇ ਪਾਛੇ, ਇਹ ਮੇਰਾ ਆਧਾਰ। ਇਕ ਲੋਕ ਹੋਰ ਛਮੀਛਰ ਬ੍ਰਾਹਮਣ, ਵੱਟੀ ਪਿੰਡ ਖਾਈ, ਨਾਨਕ ਪਿੰਡ ਬਖਸ਼ੀਸ ਕਾ, ਕਬਹੂ ਨਿਖੁਟਸੀ ਨਾਹੀ। ਇਸ ਸ਼ਬਦ ਦਾ ਮੂਲ ਭਾਵ ਸਮਝਾ ਕੇ ਗੁਰੂ ਜੀ ਨੇ ਦੱਸਿਆ ਕਿ ਆਪਣੇ ਹੱਥਾਂ ਨਾਲ ਕੀਤਾ ਹੋਇਆ ਦਾਨ ਕਦੇ ਮੁੱਕਦਾ ਨਹੀਂ। ਇਸ ਵਾਸਤੇ ਆਪਣੇ ਜਿਉਂਦੇ ਜੀ ਹੀ ਆਪਣੇ ਹੱਥਾਂ ਨਾਲ ਦਾਨ ਕਰਨਾ ਹੀ ਲੋਕ ਪਰਲੋਕ ਵਿੱਚ ਸਹਾਈ ਹੁੰਦਾ ਹੈ। ਪਿੱਛੋਂ ਪ੍ਰਾਣੀ ਨਮਿਤ ਪਿੰਡ ਆਦਿਕ ਭਰਾਉਣੇ ਅਤੇ ਹੋਰ ਦਾਨ ਕਰਨਾ ਉਸਦੇ ਕਿਸੇ ਗੁਣ ਨਹੀਂ ਹੁੰਦਾ। ਬੁੱਧ ਗਿਆ। ਇਸ ਤਰ੍ਹਾਂ ਪਾਂਡਿਆਂ ਨੂੰ ਨਾਮ ਸਿਮਰਨ ਦਾ ਉਪਦੇਸ਼ ਦੇ ਕੇ ਗੁਰੂ ਜੀ ਇਸ ਤੋਂ ਨੇੜੇ ਹੀ ਉਹ ਸਥਾਨ ਦੇਖਣ ਚਲੇ ਗਏ ਜਿੱਥੇ ਮਹਾਤਮਾ ਬੁੱਧ ਨੇ ਬੈਠ ਕੇ ਨਿਰਵਾਣ ਪ੍ਰਾਪਤ ਕੀਤੇ ਸੀ। ਇਸ ਬੁੱਧ ਗਿਆ ਮੰਦਰ ਵਿੱਚ ਮਹਾਤਮਾ ਬੁੱਧ ਦੀ ਇੱਕ ਪੂਰੇ ਕੱਦ ਦੀ ਸੋਨੇ ਦੀ ਮੂਰਤੀ ਸਥਾਪਿਤ ਹੈ। ਇੱਥੋਂ ਦੇ ਮੁੱਖ ਪੁਜਾਰੀ ਨਾਲ ਗੁਰੂ ਜੀ ਨੇ ਚਰਚਾ ਕਰਕੇ ਉਸ ਨੂੰ ਸਤਨਾਮ ਦਾ ਉਪਦੇਸ਼ ਦਿੱਤਾ।
ਡਾਕਾ, ਬੰਗਾਲਾ, ਕਾਮਰੂਪ ਦੇਸ਼। ਬੁੱਧ ਗਿਆ ਤੋਂ ਚੱਲ ਕੇ ਗੁਰੂ ਜੀ ਮਰਦਾਨੇ ਨਾਲ ਚੱਲ ਕੇ ਬਿਹਾਰ ਦੇ ਨਗਰਾਂ ਸ਼ਹਿਰਾਂ ਵਿੱਚ ਵਿਚਰਦੇ ਹੋਏ ਮੁਰਸ਼ਿਦਾਬਾਦ ਦੇ ਰਸਤੇ ਆਸਾਮ ਦੇਸ਼ ਦੇ ਕਾਮਰੂਪ ਦੇਸ਼ ਦੇ ਗੁਹਾਟੀ ਸ਼ਹਿਰ ਤੋਂ ਬਾਹਰ ਜਾ ਬੈਠੇ। ਮਰਦਾਨਾ ਕੁਝ ਖਾਣ ਵਾਸਤੇ ਸ਼ਹਿਰ ਵਿੱਚ ਚਲਿਆ ਗਿਆ। ਸ਼ਹਿਰ ਦੀ ਇੱਕ ਪ੍ਰਸਿੱਧ ਜਾਦੂਗਰਨੀ Noor Shah ਨੇ ਮਰਦਾਨੇ ਨੂੰ ਭੇਡੂ ਬਣਾ ਕੇ ਆਪਣੇ ਘਰ ਵਿੱਚ ਬੰਨ੍ਹ ਲਿਆ। ਇਸ ਗੱਲ ਦਾ ਜਦ ਅੰਤਰਜਾਮੀ ਗੁਰੂ ਜੀ ਨੂੰ ਪਤਾ ਲੱਗਾ ਤਾਂ ਆਪ ਜੀ ਸਤਨਾਮ ਦਾ ਜਾਪ ਕਰਦੇ ਹੋਏ Noor Shah ਦੇ ਘਰ ਪਹੁੰਚ ਗਏ। Noor Shah ਨੇ ਗੁਰੂ ਜੀ ਨੂੰ ਵੀ ਜਾਦੂ ਨਾਲ ਕਾਬੂ ਕਰਨਾ ਚਾਹਿਆ, ਪਰ ਗੁਰੂ ਜੀ ਅੱਗੇ ਉਸ ਦੀ ਕੋਈ ਪੇਸ਼ ਨਾ ਗਈ। ਤਾਂ ਉਸ ਨੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕ ਕੇ ਆਪਣੀ ਭੁੱਲ ਦੀ ਮਾਫੀ ਮੰਗੀ ਅਤੇ ਆਪਣੇ ਉਧਾਰ ਵਾਸਤੇ ਬੇਨਤੀ ਕੀਤੀ। ਗੁਰੂ ਜੀ ਨੇ ਕਿਹਾ, ਤੁਸੀਂ ਲੋਕ ਸਿੱਖੀ ਧਾਰਨ ਕਰਕੇ ਧਰਮਸ਼ਾਲਾ ਬਣਾਓ ਅਤੇ ਸਤਸੰਗ ਕਰਿਆ ਕਰੋ, ਤੁਹਾਡਾ ਆਧਾਰ ਹੋ ਜਾਵੇਗਾ। ਗੁਰੂ ਜੀ ਦਾ ਹੁਕਮ ਮੰਨ ਕੇ ਉਹਨਾਂ ਨੇ ਪਾਹੁਲ ਲੈ ਕੇ ਸਿੱਖੀ ਧਾਰਨ ਕਰ ਲਈ ਅਤੇ ਧਰਮਸ਼ਾਲਾ ਬਣਵਾ ਕੇ ਰੋਜ਼ ਸਤਸੰਗ ਕਰਨ ਲੱਗੇ। ਜਗਨਨਾਥਪੁਰੀ। ਕਾਮਰੂਪ ਗੁਹਾਟੀ ਤੋਂ ਜਾਦੂਗਰਨੀ ਦਾ ਸੁਧਾਰ ਤੇ ਉਧਾਰ ਕਰਕੇ ਗੁਰੂ ਜੀ ਡਾਕੇ ਸ਼ਹਿਰ ਤੋਂ ਹੁੰਦੇ ਹੋਏ ਚਿੱਟਾਗਾਓਂ ਆਏ। ਇੱਥੋਂ ਦੇ ਰਾਜੇ ਨੂੰ ਸਤਨਾਮ ਦਾ ਉਪਦੇਸ਼ ਦੇ ਕੇ ਆਪਣਾ ਸਿੱਖ ਬਣਾਇਆ ਅਤੇ ਸਤਸੰਗ ਕਰਨ ਵਾਸਤੇ ਧਰਮਸ਼ਾਲਾ ਬਣਵਾਈ। ਇਸ ਤੋਂ ਅੱਗੇ ਗੁਰੂ ਜੀ ਸਮੁੰਦਰ ਦੇ ਰਸਤੇ ਜਗਨਨਾਥਪੁਰੀ ਪਹੁੰਚ ਗਏ। ਪੁਰੀ ਸ਼ਹਿਰ ਤੋਂ ਸਮੁੰਦਰ ਦੇ ਕਿਨਾਰੇ ਹੈ ਵਿੱਚ ਕ੍ਰਿਸ਼ਨ ਜੀ ਦੀ ਇੱਕ ਬੜੀ ਵੱਡੀ ਆਦਮ ਕੱਦ ਮੂਰਤੀ ਹੈ। ਸੰਧਿਆ ਸਮੇਂ ਪਾਂਡਿਆਂ ਨੂੰ ਇਸ ਮੂਰਤੀ ਅੱਗੇ ਦੀਵੇ ਜਗਾ ਕੇ ਆਰਤੀ ਕਰਦਿਆਂ ਨੂੰ ਵੇਖ ਕੇ ਗੁਰੂ ਜੀ ਨੇ ਇਹ ਉਪਦੇਸ਼ ਸ਼ਬਦ ਉਚਾਰਨ ਕੀਤਾ। ਧਨਾਸਰੀ ਮਹੱਲਾ ਪਹਿਲਾ ਆਰਤੀ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਪਵਨ ਚਵਰੋ ਕਰੇ, ਸਗਲ ਬਨਰਾਈ ਫੁਲੰਤ ਜੋਤੀ, ਕੈਸੀ ਆਰਤੀ ਹੋਈ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਪੇਰੀ। ਗੁਰੂ ਜੀ ਨੇ ਕਿਹਾ, ਇਸ ਪ੍ਰਕਾਰ ਦੀ ਆਰਤੀ ਪਰਮੇਸ਼ਰ ਦੀ ਰਚਨਾ ਵਿੱਚ ਸਦਾ ਹੀ ਹੋ ਰਹੀ ਹੈ। ਅਸੀਂ ਸਦਾ ਹੀ ਇਸ ਸਰਬਮਈ ਸਰਬ ਵਿਆਪਕ ਸੱਚੀ ਆਰਤੀ ਵਿੱਚ ਲਵਲੀਨ ਰਹਿੰਦੇ ਹਾਂ। ਇੱਥੇ ਆਪ ਜੀ ਨੇ ਦੋ ਦਿਨ ਡੇਰਾ ਕੀਤਾ। kalyug ਨਾਲ ਵਾਰਤਾਲਾਪ। ਅਗਲੇ ਦਿਨ ਗੁਰੂ ਜੀ ਮਰਦਾਨੇ ਨਾਲ ਸਮੁੰਦਰ ਦੇ ਕਿਨਾਰੇ ਬੈਠ ਕੇ ਸ਼ਬਦ ਕੀਰਤਨ ਕਰਨ ਲੱਗੇ, ਪਰ ਕੀ ਵੇਖਦੇ ਹਨ ਕਿ ਇੱਕ ਬਹੁਤ ਬੜੀ ਲਾਲ ਹਨੇਰੀ ਆ ਰਹੀ ਹੈ, ਜਿਸ ਦਾ ਗੁਬਾਰ ਸਾਰੇ ਆਕਾਸ਼ ਵਿੱਚ ਫੈਲਿਆ ਹੋਇਆ ਹੈ। ਇਸ ਭਿਆਨਕ ਹਨੇਰੀ ਵਿੱਚ ਮਰਦਾਨੇ ਨੇ ਵੇਖਿਆ ਕਿ ਇੱਕ ਬੜੀ ਭਿਆਨਕ ਸੂਰਤ, ਜਿਸ ਦਾ ਸਿਰ ਆਕਾਸ਼ ਨਾਲ ਤੇ ਪੈਰ ਪਤਾਲ ਵਿੱਚ ਹਨ, ਸਾਹਮਣੇ ਆ ਰਹੀ ਹੈ। ਜਦ ਮਰਦਾਨਾ ਉਸ ਨੂੰ ਦੇਖ ਕੇ ਬਹੁਤ ਡਰ ਗਿਆ ਤਾਂ ਗੁਰੂ ਜੀ ਨੇ ਕਿਹਾ, ਮਰਦਾਨਾ, ਤੂੰ ਵਾਹਿਗੁਰੂ ਦਾ ਸਿਮਰਨ ਕਰ, ਇਸ ਨੂੰ ਵੇਖ ਕੇ ਡਰ ਨਾ, ਇਹ ਬਲਾ ਤੇਰੇ ਨੇੜੇ ਨਹੀਂ ਆਵੇਗੀ। ਉਸ ਭਿਆਨਕ ਡਰਾਵਣੀ ਸੂਰਤ ਨੇ ਕਈ ਅਤੀ ਭਿਆਨਕ ਰੂਪ ਧਾਰਨ ਕੀਤੇ।
ਪਰ ਗੁਰੂ ਜੀ ਅਡੋਲ ਹੀ ਬੈਠੇ ਰਹੇ। ਆਪ ਜੀ ਦੀ ਅਡੋਲਤਾ ਤੇ ਨਿਰਭੈਤਾ ਨੂੰ ਵੇਖ ਕੇ ਉਸਨੇ ਮਨੁੱਖ ਰੂਪ ਧਾਰਨ ਕਰਕੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਕਿਹਾ ਕਿ ਮੈਂ ਇਸ ਯੁੱਗ ਦਾ ਰਾਜਾ ਹਾਂ। ਮੇਰਾ ਸੈਨਾਪਤੀ ਝੂਠ ਹੈ ਅਤੇ ਨਿੰਦਿਆ, ਚੁਗਲੀ, ਮਾਰ ਧਾੜ ਅਤੇ ਜੂਆ ਸ਼ਰਾਬ ਆਦਿ ਖੋਟੇ ਕਰਮ ਮੇਰੀ ਫੌਜ ਹੈ। ਤੁਸੀਂ ਮੇਰੇ ਯੁੱਗ ਦੇ ਅਵਤਾਰ ਹੋ। ਮੈਂ ਤੁਹਾਨੂੰ ਮੋਤੀਆਂ ਨਾਲ ਜੜੇ ਹੋਏ ਸੋਨੇ ਦੇ ਮੰਦਰ ਤਿਆਰ ਕਰ ਦਿੰਦਾ ਹਾਂ, ਉਹਨਾਂ ਵਿੱਚ ਹੀ ਤੁਸੀਂ ਨਿਵਾਸ ਕਰਨਾ। ਐਸੇ ਮੰਦਰ ਚੰਦਨ ਅਤੇ ਕਸਤੂਰੀ ਨਾਲ ਲਿਪੇ ਹੋਏ ਹੋਣਗੇ, ਕੇਸਰ ਦਾ ਛਿੜਕਾਓ ਹੋਵੇਗਾ। ਆਪ ਜੀ ਨੇ ਸੁੱਖ ਲੈਣਾ ਹੈ ਤੇ ਆਨੰਦ ਕਰਨਾ ਹੈ। ਤਦ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ, ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਮੋਤੀ ਤਾਂ ਮੰਦਰ ਉਸਰਿਆ, ਰਤਨੀ ਤਾਂ ਹੋਹੀ ਜੜਾਓ। ਕਸਤੂਰੀ ਕੁੰਗ ਅਗਰੀ, ਚੰਦਨ ਲਿਪ ਆਵੇ ਚਾਓ। ਮਤ ਦੇਖੀ ਭੂਲਾ ਵਿਸਰੇ, ਤੇਰਾ ਚਿੱਤ ਨਾ ਆਵੇ ਨਾਉ। ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ। ਮੋਹਣੀ ਮੁਖ ਮਣੀ ਸੋਹੇ, ਕਰੇ ਰੰਗ ਪਸਾਓ। ਮਤ ਦੇਖ ਭੂਲਾ ਵਿਸਰੇ, ਤੇਰਾ ਚਿੱਤ ਨਾ ਆਵੇ ਨਾਉ। ਹੁਕਮ ਹਾਸਲ ਕਰੀ ਬੈਠਾ, ਨਾਨਕ ਸਭ ਵਾਓ। ਮਤ ਦੇਖੀ ਭੂਲਾ ਵਿਸਰੇ, ਤੇਰਾ ਚਿੱਤ ਨਾ ਆਵੇ ਨਾਉ। ਗੁਰੂ ਜੀ ਦੇ ਇਹ ਬਚਨ ਸੁਣ ਕੇ kalyug ਨੇ ਕਿਹਾ, ਮਹਾਰਾਜ, ਮੈਨੂੰ ਨਿਰੰਕਾਰ ਦੀ ਆਗਿਆ ਹੈ ਕਿ ਮੈਂ ਸਾਰੇ ਜੀਵਾਂ ਦੀ ਬੁੱਧੀ ਉਲਟ ਦੇਵਾਂ, ਜਿਸ ਕਰਕੇ ਉਹ ਚੋਰੀ, ਯਾਰੀ, ਝੂਠ, ਨਿੰਦਾ, ਚੁਗਲੀ ਆਦਿ ਖੋਟੇ ਕਰਮ ਕਰਨ, ਗੁਣੀਆਂ ਦਾ ਨਿਰਾਦਰ ਕਰਾਵਾਂ ਅਤੇ ਮੂਰਖਾਂ ਨੂੰ ਰਾਜਿਆਂ ਪਾਸ ਬਿਠਾ ਕੇ ਵਡਿਆਈ ਕਰਾਵਾਂ। ਜੱਤ ਸੱਤ ਦਾ ਨਾਮ ਨਾ ਰਹਿਣ ਦਿਆਂ ਅਤੇ ਊਚ ਨੀਚ ਨੂੰ ਬਰਾਬਰ ਕਰ ਦਿਆਂ। ਪਰ ਆਪ ਜਿਵੇਂ ਹੁਕਮ ਕਰੋ, ਮੈਂ ਉਸ ਦੀ ਹੀ ਪਾਲਣਾ ਕਰਾਂਗਾ। ਗੁਰੂ ਜੀ ਨੇ ਕਿਹਾ, ਜਿਹੜੇ ਸਾਡੇ ਪ੍ਰੇਮੀ ਸ਼ਰਧਾਵਾਨ ਸਿੱਖ ਪ੍ਰੇਮ ਨਾਲ ਹਰੀ ਕੀਰਤਨ ਦੇ ਸਤਸੰਗ ਕਰਨ ਵਾਲੇ ਹੋਣ, ਉਹਨਾਂ ਉੱਤੇ ਤੇਰੀ ਇਹ ਸੈਨਾ ਧਾਵਾ ਨਾ ਬੋਲੇ। ਫਿਰ ਤੇਰਾ ਪ੍ਰਭਾਵ ਸਾਡੇ ਉਹਨਾਂ ਪ੍ਰੇਮੀਆਂ ਉੱਤੇ ਵੀ ਨਾ ਪਵੇ ਜਿਨ੍ਹਾਂ ਦਾ ਸਾਡੇ ਬਚਨਾਂ ਉੱਤੇ ਭਰੋਸਾ ਹੈ। kalyug ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜਿਹੜਾ ਪੁਰਸ਼ ਨਿਰੰਕਾਰ ਦੇ ਸਿਮਰਨ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖੇਗਾ, ਉਸ ਉੱਤੇ ਮੇਰਾ ਬਹੁਤ ਥੋੜ੍ਹਾ ਪ੍ਰਭਾਵ ਪਵੇਗਾ। ਇਹ ਭਰੋਸਾ ਦੇ ਕੇ kalyug ਅੰਤਰ ਧਿਆਨ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਇਸ ਸਾਖੀ ਵਿੱਚ ਕੁਝ ਬਾਣੀ ਦੀ ਤੁਕਾਂ ਸਨ ਜੋ ਕਿ ਬੋਲਣੀਆਂ ਜ਼ਰੂਰੀ ਸਨ। ਜੇ ਉਹਨਾਂ ਨੂੰ ਬੋਲਦੇ ਹੋਏ ਸਾਡੇ ਤੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਕਿਰਪਾ ਕਰਕੇ ਮਾਫੀ ਬਖਸ਼ਣਾ ਜੀ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ ਸੰਖੇਪ ਵਿੱਚ ਪਤਾ ਲੱਗੇ। ਤੇ ਜੇ ਤੁਹਾਨੂੰ ਇਹੋ ਜਿਹੀ ਵੀਡੀਓ ਵੇਖਣ ਦਾ ਸ਼ੌਂਕ ਹੈ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।